ਜੇ ਆਪਦੀ ਜ਼ਿੰਦਗੀ 'ਚ ਕਿਸੇ ਔਰਤ ਦੇ ਅਹਿਸਾਨਮੰਦ ਹੈਗੇ ਹੋ ਨਾ, ਤਾਂ ਪੋਸਟ ਸੁਣਿਓ, ਨਹੀਂ ਕੋਈ ਲੋੜ ਨਹੀਂ ਹੈ। ਤੇ ਜੇ ਅਹਿਸਾਨਮੰਦ ਹੈਗੇ ਹੋ ਤਾਂ ਪੋਸਟ ਫਿਰ ਸ਼ੇਅਰ ਵੀ ਜ਼ਰੂਰ ਕਰਿਓ, ਫਿਰ ਚੁੱਪ ਨਾ ਰਹੋ। ਤੇ ਬੰਦਾ ਔਰਤ ਦਾ ਅਹਿਸਾਨਮੰਦ ਕਿਉਂ ਹੋਵੇ? ਕਿਉਂਕਿ ਇੱਕ ਔਰਤ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਸਾਨੂੰ ਇਹ ਦੁਨੀਆ ਦਿਖਾਈ ਆ ਤੇ 20 ਹੱਡੀਆਂ ਟੁੱਟਣ ਦਾ ਦਰਦ ਝੱਲਿਆ ਹੋਊ। ਕੱਲਾ ਔਰਤ ਦਿਵਸ ਮਨਾ ਕੇ ਇੱਕ ਦਿਨ ਦੇ ਨਾਲ ਔਰਤ ਦਾ ਅਹਿਸਾਨ ਨਹੀਂ ਉਤਰਦਾ। ਇਹ ਔਰਤ ਸਾਡੀ ਮਾਂ, ਸਾਡੀ ਭੈਣ ਤੇ ਸਾਡੇ ਘਰ ਵਾਲੀ ਬਣ ਕੇ ਸਾਡੀ ਜ਼ਿੰਦਗੀ 'ਚ ਜੋ ਰਸ ਘੋਲਦੀਆਂ ਨੇ, ਜੇ ਉਸ ਰਸ ਦਾ ਆਨੰਦ ਲਿਆ ਹੋਇਆ ਨਾ, ਤਾਂ ਫਿਰ ਅੱਜ ਧੰਨਵਾਦੀ ਜ਼ਰੂਰ ਹੋਇਓ ਤੇ ਆਪਣੀ ਮਾਂ ਭੈਣ ਦੇ ਨਾਲ ਇਹ ਸੁਨੇਹਾ ਸਾਂਝਾ ਜ਼ਰੂਰ ਕਰਿਓ। ਤੇ ਕਿਸੇ ਵੀ ਸਮਾਜ ਦੇ ਵਿੱਚ ਜੇ ਕੀ ਉਸਦੀ ਤਰੱਕੀ ਨਾਪਣੀ ਹੋਵੇ ਤਾਂ ਉੱਥੋਂ ਦੀ ਔਰਤ ਦੇ ਹਾਲਾਤ ਦੇਖ ਲਿਓ ਤੁਸੀਂ। ਸਾਡੇ ਕੀ ਅੱਜ ਦੀ ਦੁਨੀਆ ਦੇ ਵਿੱਚ ਦੇਖ ਲਓ, ਜਿਹੜੇ ਯੂਰਪੀਅਨ ਮੁਲਕ ਹੈਗੇ ਆ, ਪੱਛਮੀ ਅਸੀਂ ਦੇਸ਼ ਕਹਿ ਦਿੰਦੇ ਆ, ਉੱਥੇ ਔਰਤ ਦਾ ਸਤਿਕਾਰ ਤੇ ਔਰਤ ਦਾ ਦਰਜਾ ਜਿਸ ਤਰੀਕੇ ਨਾਲ ਹੈ, ਉਹੇ ਜਿਹੇ ਮੁਲਕ ਕੀ ਆ ਤਰੱਕੀ ਦੇ ਲੈਵਲ ਤੇ ਖੜੇ ਆ। ਤੇ ਸਭ ਤੋਂ ਮਾੜੇ ਅਸੀਂ ਕੀ ਆ ਜੇ ਮੁਸਲਮਾਨ ਕੰਟਰੀਜ਼ ਕਹਿ ਦਿੰਦੇ ਆ, ਜਿੱਥੇ ਔਰਤ ਦੀ ਹਾਲ ਮੈਂ ਕਹਿਣਾ ਬਦ ਤੋਂ ਵੀ ਬਦਤਰ ਆ। ਤੇ ਉਹਨਾਂ ਮੁਲਕਾਂ ਦੇ ਵਿੱਚ ਉਹਨਾਂ ਦੇ ਹਾਲਾਤ ਵੀ ਦੇਖ ਲਓ ਕਿੱਥੋਂ ਤੱਕ ਗਰਕੇ ਵੇ। ਤੇ ਸਾਡੇ ਭਾਰਤ ਦੇ ਵਿੱਚ ਜਿੰਨਾ ਕੁ ਔਰਤ ਨੂੰ ਦਰਜਾ ਦਿੱਤਾ ਗਿਆ, ਭਾਰਤ ਵੀ ਉੱਥੇ ਜਿਹੀ ਖੜਾ। ਤੇ ਜ਼ਿਆਦਾਤਰ ਸਾਡਾ ਮਰਦ ਸਮਾਜ ਕੀ ਕਹਿ ਦਿੰਦਾ, ਔਰਤ ਦੀ ਜੀ ਔਰਤ ਦੁਸ਼ਮਣ ਆ, ਇੰਨੀ ਗੱਲ ਕਹਿ ਕੇ ਪੱਲਾ ਝਾੜ ਕੇ ਸਾਡਾ ਸਰ ਜਾਂਦਾ। ਪਰ ਕਈ ਮਰਦ ਇਕੱਠੇ ਹੋਏ, ਕਹਿੰਦੇ CEO ਸੀਗੇ ਅੱਡ ਅੱਡ ਕੰਪਨੀਆਂ ਦੇ ਤੇ ਕੋਈ ਸਮਾਜ ਸ਼ਾਸਤਰ ਦਾ ਕੀ ਹੈ ਇੱਕ ਮਾਹਰ ਸੀਗਾ, ਉਹ ਉਹਨਾਂ ਨੂੰ ਦੱਸ ਰਿਹਾ ਸੀ ਕਿ ਵੂਮਨ ਸੈਂਸਿਟਾਈਜੇਸ਼ਨ ਦੇ ਵਿੱਚ ਲੈਕਚਰ ਦੇ ਰਿਹਾ ਸੀ। ਤੇ ਅੱਗੋਂ CEO ਜਿਹੜੇ ਸਾਰੇ ਕਲਾਸ 'ਚ ਬੈਠੇ ਸੀ, ਉਹ ਸਾਰੇ ਕਹਿੰਦੇ ਸਾਨੂੰ ਪਤਾ ਜੀ, ਔਰ ਜਿਹੜੇ ਲੇਡੀਜ਼ ਕਰਮਚਾਰੀ ਉਹਨਾਂ ਨਾਲ ਕਿਵੇਂ ਬਿਹੇਵ ਕਰਨਾ, ਕਿਵੇਂ ਹੈਂਡਲ ਕਰਨਾ, ਕਿਵੇਂ ਟੈਕਲ ਕਰਨਾ ਉਹਨਾਂ ਨੂੰ। ਉਹ ਕਹਿੰਦਾ ਠੀਕ ਹੈ ਜੀ, ਤੁਸੀਂ ਸਾਰਾ ਕੁਝ ਜਾਣਦੇ ਹੋ, ਸਿਆਣੇ ਹੋ, ਤੁਸੀਂ ਵੀ ਸਿਆਣੇ ਹੋ, ਪਰ ਉਹਨੂੰ ਜਿਹੜਾ ਸਵਾਲ ਪੁੱਛਿਆ ਸੀ ਨਾ ਸਾਰਿਆਂ ਨੂੰ, ਉਹੀ ਮੈਂ ਤੁਹਾਨੂੰ ਪੁੱਛਦਾ। ਉਹ ਕਹਿੰਦਾ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ। ਉਹ ਕਹਿੰਦਾ ਵੀ ਜਦੋਂ ਕਈ ਵਾਰੀ ਬਾਜ਼ਾਰ ਦੇ ਵਿੱਚ ਜਾਂ ਕਿਤੇ ਅਸੀਂ ਕੀ ਆ ਸੰਘਣੀ ਵਸੋਂ ਵਾਲੇ ਏਰੀਏ 'ਚ ਜਾਂਦੇ ਆ, ਜਿੱਥੇ ਸਾਡੀ ਘਰ ਵਾਲੀ ਜਾਂ ਸਾਡੀ ਭੈਣ, ਸਾਡੀ ਮਾਂ ਸਾਡੇ ਨਾਲ ਹੁੰਦੀਆਂ ਨੇ, ਤੇ ਉੱਥੇ ਕੋਈ ਗੈਰ ਮਰਦ ਜਦੋਂ ਉਹਨਾਂ ਨੂੰ ਕੀ ਆ ਗਲਤ ਨਿਗਾਹ ਨਾਲ ਕੀ ਆ ਦੇਖਣ ਦੀ ਕੋਸ਼ਿਸ਼ ਕਰਦਾ ਜਾਂ ਉਹਨਾਂ ਕੰਨੀ ਝਾਕਦਾ, ਉਦੋਂ ਕਹਿੰਦਾ ਤੁਹਾਡੇ ਅੰਦਰ ਗੁੱਸਾ ਜਿਹਾ ਆਉਂਦਾ ਕਿ ਨਹੀਂ ਹੁੰਦਾ? ਉਦੋਂ ਐਂ ਜੇ ਹੁੰਦਾ ਕਿ ਨਹੀਂ ਹੁੰਦਾ ਵੀ ਅਸੀਂ ਕੀ ਹੈ ਜਾਂ ਤਾਂ ਇਹਨਾਂ ਨੂੰ ਪਾਸੇ ਕਰ ਦਈਏ ਜਾਂ ਉਹਦਾ ਮੂੰਹ ਭੰਨ ਦਈਏ। ਇਹ ਗੱਲ ਸੁਣ ਕੇ ਸਾਰੇ CEO ਕਹਿੰਦੇ ਹਾਂ ਇਹ ਤਾਂ ਮਹਿਸੂਸ ਹੁੰਦਾ। ਤੇ ਉਹ ਸਮਾਜ ਸ਼ਾਸਤਰੀ ਕਹਿੰਦਾ ਜਦੋਂ ਮੈਂ ਇਕੱਲਾ ਹੁੰਨਾ ਨਾ, ਉਦੋਂ ਮੈਂ ਵੀ ਕਹਿੰਦਾ ਉਵੇਂ ਕਹਿੰਦਾ ਦੇਖਦਾ ਦੂਜੀਆਂ ਕੰਨੀ, ਜਿਵੇਂ ਕਹਿੰਦਾ ਉਹ ਮੇਰੇ ਵਾਲੀਆਂ ਕੰਨੀ ਦੇਖਦੇ ਹੁੰਦੇ ਆ। ਤਾਂ ਸਾਰਿਆਂ ਦੀ ਕੀ ਆ ਨੀਵੀਂ ਪੈ ਗਈ। ਇਸੇ ਕਰਕੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਪਰਾਈਆਂ ਨੂੰ ਦੇਖ ਕੇ ਆਪਣੀਆਂ ਮਾਵਾਂ, ਭੈਣਾਂ, ਧੀਆਂ ਜਾਣਨਾ। ਅੱਜ ਤੁਹਾਨੂੰ ਇੱਕ ਅੱਗ ਉਗਲਣ ਵਾਲੀ ਕੀ ਹੈ ਇੱਕ ਔਰਤ ਦੀ ਕਹਾਣੀ ਵੀ ਨਾਲ ਤੁਹਾਡੇ ਸਾਂਝੀ ਕਰੂੰਗਾ। ਪਰ ਉਦੋਂ ਪਹਿਲਾਂ ਜੇ ਗੱਲ ਕਰੀਏ ਵੈਦਿਕ ਕਾਲ ਦੀ, ਪੁਰਾਣੇ ਟਾਈਮ ਦੀ ਗੱਲ ਕਰੀਏ ਨਾ, ਵੇਦਾਂ ਦੇ ਸਮੇਂ ਦੀ, ਉਹਨਾਂ ਟਾਈਮਾਂ ਦੇ ਵਿੱਚ ਔਰਤ ਦਾ ਦਰਜਾ ਬੜਾ ਉੱਚਾ ਹੁੰਦਾ ਸੀ, ਘਰ ਦੀ ਮਾਲਕਣ ਹੁੰਦੀ ਸੀ, ਉਹਨੂੰ ਹਰ ਫੈਸਲੇ 'ਚ ਕੀ ਆ ਉਹਦਾ ਰੋਲ ਹੁੰਦਾ ਸੀ ਤੇ ਆਪਣਾ ਪਤੀ ਆਪਦੀ ਮਰਜ਼ੀ ਨਾਲ ਚੁਣਦੀ ਸੀ। ਇਹ ਅਸੀਂ ਸਾਰੇ ਕੀ ਆ ਜਾਣਦੇ ਆ। ਤੇ ਜੇ ਗੱਲ ਕਰੀਏ ਵੇਦਾਂ ਦੇ ਵਿੱਚ ਕੀ ਆ ਜਿਹੜੇ ਰਿਸ਼ੀਆਂ ਦਾ ਜ਼ਿਕਰ ਆਉਂਦਾ, ਰਿਸ਼ੀ ਔਰਤਾਂ ਵੀ ਹੋਈਆਂ ਨੇ, ਜਿਨ੍ਹਾਂ ਚੋਂ ਅਪਲਾ, ਵਿਸ਼ਵਵਾਰਾ, ਘੋਸਾ, ਲੋਪਾਮੁਦਰਾ ਤੇ ਨਿਵਾਬਰੀ ਵਰਗੀਆਂ ਕੀ ਆ ਰਿਸ਼ੀ ਹੋਈਆਂ ਨੇ ਵੈਦਿਕ ਕਾਲ ਦੇ ਵਿੱਚ।
ਪਰ ਉਹਨਾਂ ਦਾ ਜ਼ਿਕਰ ਕਿਤੇ ਅਸੀਂ ਸੁਣਦੇ ਨਹੀਂ। ਕਾਰਨ ਕੀ ਆ? ਕਿਉਂਕਿ ਇਤਿਹਾਸ ਮਰਦ ਨੇ ਲਿਖਿਆ। ਇਸੇ ਕਰਕੇ ਔਰਤਾਂ ਦਾ ਇਤਿਹਾਸ ਕਿਤੇ ਨਾ ਕਿਤੇ ਕੀ ਆ, ਲੁਕੋ ਲਿਆ ਗਿਆ ਜਾਂ ਲਿਖਿਆ ਨਹੀਂ ਗਿਆ, ਉਹਨਾਂ ਨੂੰ ਵਡਿਆਇਆ ਨਹੀਂ ਗਿਆ। ਤੇ ਮੈਂ ਇੱਕ ਗੱਲ ਕੀ ਆ ਦੱਸ ਦੇਣਾ ਕਿ ਜਿੰਨੀ ਵਾਰ ਵੀ ਮਰਦ ਸਮਾਜ ਭੱਜਿਆ ਨਾ, ਉੱਥੇ ਫਿਰ ਔਰਤ ਖੜੀ ਹੋਈ ਆ। ਫਰਾਂਸ ਦੀ ਕ੍ਰਾਂਤੀ ਵੀ ਔਰਤਾਂ ਲੈ ਕੇ ਆਈਆਂ ਸੀ ਤੇ ਔਰਤਾਂ ਦਾ ਮਾਰਚ ਨੇ ਜਾ ਕੇ ਫਿਰ ਕੀ ਆ, ਮਹਿਲ ਤੇ ਅਟੈਕ ਕੀਤਾ ਸੀ। ਅੱਜ ਮੈਂ ਅੱਗ ਉਗਲਣ ਵਾਲੀ ਆਗੂ ਦੀ ਕਹਾਣੀ ਸੁਣਾਉਣ ਤੋਂ ਪਹਿਲਾਂ ਮੈਂ ਕੁਝ ਵੀਰਾਂਗਨਾਵਾਂ ਤੇ ਸਾਡੀਆਂ ਜਿਹੜੇ ਇਤਿਹਾਸ ਦੇ ਵਿੱਚ ਔਰਤਾਂ ਹੋਈਆਂ ਨੇ, ਉਹਨਾਂ ਦੇ ਨਾਂ ਜ਼ਰੂਰ ਲਵਾਂਗਾ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਦੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਿਓ। ਖਾਸ ਕਰਕੇ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਹੈਗੀਆਂ, ਤੁਹਾਨੂੰ ਵੀ ਪਤਾ ਲੱਗ ਜੇ ਕਿ ਸਾਡਾ ਇਤਿਹਾਸ ਕੀ ਆ ਤੇ ਤੁਹਾਡੀ ਜ਼ਿੰਮੇਵਾਰੀ ਕੀ ਆ। ਹੁਣ ਅਸੀਂ ਗੁਰੂ ਕਾਲ ਦੀ ਗੱਲ ਕਰੀਏ ਨਾ, ਅਸੀਂ ਗੱਲ ਕਰਦੇ ਹੁੰਨੇ ਆ, ਹਾਂਜੀ, ਲੰਗਰ ਪ੍ਰਥਾ ਚੱਲੀ ਸੀ, ਗੁਰੂ ਸਾਹਿਬ ਨੇ ਚਲਾਈ ਸੀ। ਪਰ ਮੈਂ ਇੱਕ ਗੱਲ ਪੁੱਛਦਾ ਵੀ ਲੰਗਰ ਦੱਸੋ ਗੁਰੂ ਸਾਹਿਬ ਖੁਦ ਪਕਾਉਂਦੇ ਸੀ? ਲੰਗਰ ਪਕਾਉਣ ਵਾਲੀਆਂ ਜਿਹੜੀਆਂ ਬੀਬੀਆਂ ਸੀ, ਉਹਨਾਂ ਨੂੰ ਕਿਉਂ ਨਹੀਂ ਯਾਦ ਕਰਦੇ ਲੰਗਰ ਵੇਲੇ ਅਸੀਂ? ਕਿਉਂ ਨਹੀਂ ਕਹਿੰਦੇ ਕਿ ਇਹ ਲੰਗਰ ਪ੍ਰਥਾ ਜਿਹੜੀ ਸੀ ਮਾਤਾ ਖੀਵੀ ਨੇ ਚਲਾਈ ਸੀ? ਕਿਉਂ ਨਹੀਂ ਅਸੀਂ ਸਿੱਖਾਂ ਦੀ ਰੂਹਾਨੀ ਮਾਤਾ ਬੀਬੀ ਭਾਨੀ ਦੀ ਗੱਲ ਕਰਦੇ? ਉਸ ਤੋਂ ਬਿਨਾਂ ਬੀਬੀ ਅਮਰੋ ਹੋਈ ਆ, ਮਾਤਾ ਗੰਗਾ ਜੀ ਹੋਏ ਆ, ਮਾਤਾ ਗੁਜਰੀ ਜੀ ਹੋ ਗਏ, ਮਾਤਾ ਸੁੰਦਰੀ ਜੀ ਹੋਏ ਆ। ਤੇ ਉਦੋਂ ਬਾਅਦ ਜੋ ਮਿਸਲਾਂ ਦਾ ਦੌਰ ਆ ਜਾਂਦਾ, ਉਸ ਦੌਰ ਦੇ ਵਿੱਚ ਜਿਹੜੀਆਂ ਔਰਤਾਂ ਵੀਰਾਂਗਨਾਵਾਂ ਹੋਈਆਂ ਨੇ, ਜਿਨ੍ਹਾਂ ਚੋਂ ਮਾਤਾ ਸੁਭਾਗੀ ਆ, ਮਾਤਾ ਲੱਛੀ ਆ, ਮਾਤਾ ਅਨੂਪ ਕੌਰ ਜੀ ਹੋਏ ਆ। ਤੇ ਉਦੋਂ ਬਾਅਦ 18ਵੀਂ ਸਦੀ ਦੇ ਵਿੱਚ ਆ ਕੇ ਜਿਹੜੇ ਆਪਣੇ ਕੀ ਆ ਪਟਿਆਲੇ ਵਾਲਾ ਘਰਾਣਾ ਹੋਇਆ, ਇਹਦੇ ਵਿੱਚ ਜਿਹੜੀਆਂ ਕੀ ਆ ਸਾਡੀਆਂ ਸਿੱਖ ਯੋਧਾ ਹੋਈਆਂ ਨੇ, ਰਾਣੀ ਫਤਿਹ ਕੌਰ ਮਾਈ ਫੱਤੋ, ਰਾਣੀ ਹੁਕਮਾ, ਰਾਣੀ ਖੇਮ ਕੌਰ, ਬੀਬੀ ਪ੍ਰਧਾਨ ਰਾਣੀ ਰਜਿੰਦਰ ਕੌਰ, ਰਾਣੀ ਸਾਹਿਬ ਕੌਰ ਹੋਈ ਆ, ਰਾਣੀ ਆਸ ਕੌਰ ਹੋਏ ਆ। ਰਾਣੀ ਸਾਹਿਬ ਕੌਰ ਦਾ ਤਾਂ ਕੀ ਆ ਪੜ੍ਹਨ ਵਾਲਾ ਇਤਿਹਾਸ ਆ, ਜਿਹੜੀ ਕੀ ਆ ਪਟਿਆਲੇ ਘਰਾਣੇ 'ਚ ਪੈਦਾ ਹੁੰਦੀ ਆ ਤੇ ਫਤਿਹਗੜ੍ਹ ਸਾਹਿਬ ਵਿਆਹੀ ਜਾਂਦੀ ਆ। ਉਦੋਂ ਬਾਅਦ ਜੰਗ ਲੜਦੇ ਆ ਆਪ ਕਿਰਪਾਨ ਚੱਕ ਕੇ, ਜਦੋਂ ਉਹਨਾਂ ਦਾ ਰਾਜ ਕਮਜ਼ੋਰ ਹੁੰਦਾ ਤਾਂ, ਤੇ ਖੁਦ ਮਰਾਠਿਆਂ ਨੂੰ ਵੀ ਜੰਗ ਦੇ ਵਿੱਚ ਕੀ ਆ ਭਜਾ ਭਜਾ ਕੇ ਕੀ ਆ ਹਰਾਉਂਦੀ ਆ। ਉਸ ਤੋਂ ਬਾਅਦ ਨਾਭੇ ਵਾਲੀ ਮਾਈ ਦੇਸਾਂ, ਸ਼ੁਕਰ ਚੱਕੀਆ ਮਿਸਲ ਦੀ ਮਾਈ ਦੇਸਾਂ ਹੋ ਗਏ, ਮਾਈ ਰਾਜ ਕੌਰ, ਅੰਬਾਲੇ ਵਾਲੇ ਕੀ ਆ ਰਾਣੀ ਹੋ ਗਈ ਮਾਤਾ ਦਿਓਲ ਕੌਰ, ਘਨੱਈਆ ਮਿਸਲ ਦੀ ਮਾਈ ਸਦਾ ਕੌਰ, ਭੰਗੀ ਮਿਸਲ ਦੀ ਮਾਈ ਸੁੱਖਾਂ, ਜੀਂਦ ਦੀ ਮਾਈ ਸਾਹਿਬ ਕੌਰ ਤੇ ਖੜਕ ਸਿੰਘ ਦੀ ਪਤਨੀ ਚੰਦ ਕੌਰ। ਇਹਨਾਂ ਦਾ ਇਤਿਹਾਸ ਵੀ ਪੜ੍ਹ ਕੇ ਦੇਖਿਓ। 1872 ਚ ਆ ਕੇ ਕੀ ਅਸੀਂ ਕੂਕਾ ਮੂਵਮੈਂਟ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ ਮਲੇਰਕੋਟਲੇ, ਆਪਾਂ ਸਾਰੇ ਜਾਣਦੇ ਆ। ਉਸ ਮੂਵਮੈਂਟ ਦੇ ਬੀਬੀ ਇੰਦ ਕੌਰ ਹੋਏ ਆ ਤੇ ਬੀਬੀ ਖੇਮ ਕੌਰ ਹੋਏ ਆ। ਤੇ ਆਜ਼ਾਦੀ ਦੀ ਲੜਾਈ ਦੇ ਵਿੱਚ ਕਪੂਰਥਲੇ ਦੇ ਜਿਵੇਂ ਕਿਹੜਾ ਰਾਜਾ ਹਰਨਾਮ ਸਿੰਘ ਹੋਇਆ, ਉਹਨਾਂ ਦੀ ਪੁੱਤਰੀ ਸੀ ਰਾਜਕੁਮਾਰੀ ਅਮਰਤਾ ਕੌਰ ਤੇ ਗੁਰਦਾਸਪੁਰ ਦੇ ਐਡਵੋਕੇਟ ਦੇ ਪਤਨੀ ਸੀ ਬੀਬੀ ਅਮਰ ਕੌਰ, ਹੀਰਾ ਸਿੰਘ ਭੱਠਲ ਦੀ ਪਤਨੀ ਸੀ ਹਰਨਾਮ ਕੌਰ। ਇਹਨਾਂ ਸਾਰੀਆਂ ਮਾਤਾਵਾਂ ਦਾ ਇਤਿਹਾਸ ਪੜ੍ਹ ਕੇ ਦੇਖਿਓ ਯਾਰ। ਤੇ ਜਿਹੜੀ ਅੱਗ ਉਗਲਣ ਵਾਲੀ ਮੈਂ ਆਗੂ ਦੀ ਗੱਲ ਕਰਦਾ, ਉਹ ਕੌਣ ਸੀ? ਮੈਡਮ ਕਾਮਾ, ਜਿਨ੍ਹਾਂ ਦਾ ਪੂਰਾ ਨਾਂ ਸੀ ਭੀਖਾ ਜੀ ਰੁਸਤਮ ਕਾਮਾ। ਸੁਣਿਆ ਕਦੇ ਨਾਂ? 1861 ਚ ਮੁੰਬਈ ਦੇ ਵਿੱਚ ਬੜੇ ਉੱਚ ਘਰਾਣੇ ਦੇ ਵਿੱਚ ਪੈਦਾ ਹੋਏ ਸੀਗੇ, ਬੜਾ ਕੀ ਆ ਲੈਂਡਲੋਰਡ ਸੀਗੇ, ਅਮੀਰ ਸੀਗੇ। ਛੋਟੀ ਉਮਰ 'ਚ ਵਿਆਹ ਵੀ ਹੋ ਗਿਆ, ਪਰ ਉਸ ਤੋਂ ਬਾਅਦ ਆਪਣੇ ਪਤੀ ਦੇ ਨਾਲ ਮਾ ਕੇ ਰਲ ਕੇ ਉਹਨਾਂ ਨੇ ਆਜ਼ਾਦੀ ਦੀ ਐਸੀ ਕੀ ਆ ਲੜਾਈ ਛੇੜੀ ਤੇ ਹਥਿਆਰਬੰਦ ਯੁੱਧ ਖਾਤਰ ਉਹਨਾਂ ਨੇ ਬਾਹਰਲੇ ਮੁਲਕ ਚਲੇ ਗਏ ਸੀ ਇੰਗਲੈਂਡ ਦੇ ਵਿੱਚ, ਤੇ ਉੱਥੋਂ ਜਾ ਕੇ ਵੀ ਫਿਰ ਕੀ ਆ ਇੱਥੇ ਹਥਿਆਰ ਭੇਜੇ ਸੀ। ਉਹ ਸੀ ਮੈਡਮ ਕਾਮਾ, ਕਦੇ ਨਾਂ ਸੁਣਿਆ?
ਤੇ ਆਪਣੀ ਕਲਮ ਦੇ ਨਾਲ ਤੇ ਆਪਣੇ ਭਾਸ਼ਣਾਂ ਦੇ ਨਾਲ ਉਹ ਮੁਰਦਿਆਂ 'ਚ ਵੀ ਜਾਨ ਪਾ ਦਿੰਦੇ ਸੀ। ਗਦਰ ਪਾਰਟੀ ਦੇ ਵਿੱਚ ਲਾਲਾ ਹਰਦਿਆਲ ਦੇ ਨਾਲ ਮੂਹਰੇ ਹੋ ਕੇ ਲੜਾਈ ਲੜਨ ਵਾਲੀ ਕਿਹੜੀ ਆ, ਜਿਹੜੀ ਮੁੱਖ ਔਰਤ ਸੀ, ਉਹ ਕੀ ਆ, ਮੈਡਮ ਕਾਮਾ ਸੀ। ਉਹ ਮੂਵਮੈਂਟ ਦੇ ਦੌਰਾਨ ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਨੂੰ ਵੀ ਮਿਲਦੇ ਆ। ਰਸ਼ੀਆ ਦੇ ਜਿਹੜਾ ਰੈਵੋਲੂਸ਼ਨਰੀ ਹੋਇਆਗਾ ਲੈਨਨ, ਉਹਦੇ ਨਾਲ ਵੀ ਕੀ ਆ, ਮਿਲਦੇ ਆ। ਤੇ ਇਨਕਲਾਬੀ ਰੋਜ਼ਾ ਨਾਲ ਵੀ ਉਹਨਾਂ ਦੀ ਸਾਂਝ ਹੁੰਦੀ ਆ। ਤੇ ਰਸ਼ੀਆ ਦਾ ਜਿਹੜਾ ਰਾਈਟਰ ਹੋਇਆ ਗੋਰਕੀ, ਉਹਨਾਂ ਸਾਰਿਆਂ ਨਾਲ ਕੀ ਆ, ਉਹਨਾਂ ਦੀ ਸਾਂਝ ਹੁੰਦੀ ਆ। 1936 ਦੇ ਵਿੱਚ ਆ ਕੇ ਉਹ ਸ਼ਹੀਦ ਹੁੰਦੇ ਆ, ਪਰ ਉਸ ਤੋਂ ਬਾਅਦ ਕਦੇ ਉਹਨਾਂ ਦਾ ਨਾਂ ਸੁਣਿਆ? ਕਿਉਂ ਨਹੀਂ ਸੁਣਿਆ? ਕਿਉਂਕਿ ਇਤਿਹਾਸ ਬੰਦੇ ਨੇ ਲਿਖਿਆ। ਅਸੀਂ ਗੱਲ ਕਰਦੇ ਹਾਂ ਕਿ ਬੰਦਾ ਬਾਹਲਾ ਤਕੜਾ ਹੁੰਦਾ ਜੀ, ਪਰ ਮੈਂ ਕਹਿੰਦਾ ਜਿੰਨੀ ਔਰਤ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੀ ਆ, ਮਰਦ ਓਨਾ ਮਜ਼ਬੂਤ ਨਹੀਂ ਹੁੰਦਾ। ਉਹ ਆਪਣੀ ਪੂਰੀ ਜ਼ਿੰਦਗੀ 'ਚ ਇੰਨਾ ਕੁ ਕੁਝ ਝੱਲਦੀਆਂ ਨੇ ਤਾਂ ਕਿ ਮੈਂਟਲੀ ਤੌਰ ਤੇ ਉਹ ਮਜ਼ਬੂਤ ਹੋ ਜਾਂਦੀਆਂ ਨੇ। ਹੁਣ ਮਰਦ ਸਮਾਜ ਸਭ ਤੋਂ ਵੱਧ ਨਸ਼ਾ ਕਰਦਾ, ਤੇ ਨਸ਼ਾ ਕਰਦਾ ਕਿਉਂ ਆ? ਕਿਉਂਕਿ ਮਾਨਸਿਕ ਤੌਰ ਤੇ ਕਮਜ਼ੋਰ ਆ। ਤੇ ਖੁਦਕੁਸ਼ੀ ਵੀ ਔਰਤਾਂ ਦੇ ਵਿੱਚ ਮਰਦ ਨਾਲੋਂ ਘੱਟ ਪਾਈ ਜਾਂਦੀ ਆ, ਤੇ ਖੁਦਕੁਸ਼ੀ ਹਮੇਸ਼ਾ ਮਾਨਸਿਕ ਤੌਰ ਤੇ ਕਮਜ਼ੋਰ ਬੰਦਾ ਕਰਦਾ। ਗੁਰੂ ਨੂੰ ਮੰਨਦੇ ਹੋ ਤਾਂ ਗੁਰੂ ਨੇ ਜਿਹੜਾ ਔਰਤ ਨੂੰ ਦਰਜਾ ਦਿੱਤਾ, ਉਹ ਦਰਜਾ ਕੀ ਆ, ਅੱਜ ਵੀ ਸਾਡੇ ਸਮਾਜ ਦੇ ਵਿੱਚ ਕੀ ਔਰਤ ਨੂੰ ਮਿਲਿਆ ਹੋਇਆ? ਜੇ ਮਿਲਿਆ ਹੋਇਆ ਤਾਂ ਚੁੱਪ ਕਰ ਜਿਓ, ਜੇ ਨਹੀਂ ਮਿਲਿਆ ਤਾਂ ਪੋਸਟ ਨੂੰ ਸ਼ੇਅਰ ਕਰਕੇ ਔਰਤ ਦਾ ਬਣਦਾ ਦਰਜਾ ਜਿਹੜਾ ਹੈਗਾ, ਉਹਦੇ ਵਾਸਤੇ ਆਵਾਜ਼ ਬੁਲੰਦ ਜ਼ਰੂਰ ਕਰ ਲਿਓ। ਅੱਜ ਲੋੜ ਕੀ ਆ ਕਿ ਦਰਬਾਰ ਸਾਹਿਬ ਦੇ ਵਿੱਚ ਪਾਲਕੀ ਨੂੰ ਮੋਢਾ ਉੱਥੇ ਵੀ ਕੀ ਆ, ਔਰਤਾਂ ਸਾਡੀਆਂ ਦੇਣ। ਅੰਮ੍ਰਿਤ ਵੇਲੇ ਉੱਥੇ ਪ੍ਰਕਾਸ਼ ਵੀ ਕਰਨ ਤੇ ਸੁਖਾਸਨ ਵੀ ਕਰਨ, ਤੇ ਦਰਬਾਰ ਸਾਹਿਬ 'ਚ ਉਹਨਾਂ ਨੂੰ ਕੀਰਤਨ ਕਰਨ ਦੀ ਆਗਿਆ ਵੀ ਦਿੱਤੀ ਜਾਵੇ। ਅਕਾਲ ਤਖਤ ਦੇ ਗ੍ਰੰਥੀ ਦੀ ਸੇਵਾ ਉਹਨਾਂ ਨੂੰ ਮਿਲੇ। ਅੰਮ੍ਰਿਤ ਛਕਾਉਣ ਵੇਲੇ ਕੀ ਆ, ਪੰਜ ਪਿਆਰਿਆਂ ਦੇ ਵਿੱਚ ਵੀ ਔਰਤਾਂ ਸ਼ਾਮਲ ਹੋਣ। ਤੇ ਆਨੰਦ ਕਾਰਜ ਸਮੇਂ ਕੰਨਿਆਦਾਨ ਦੀ ਰਸਮ ਵੀ ਬੰਦ ਕਰ ਦੇਣੀ ਚਾਹੀਦੀ ਆ, ਜੇ ਅਸੀਂ ਗੁਰੂ ਨੂੰ ਮੰਨਦੇ ਆ। ਜੇ ਤੁਸੀਂ ਔਰਤ ਦਾ ਸਨਮਾਨ ਕਰਦੇ ਹੋ, ਇੱਜ਼ਤ ਕਰਦੇ ਹੋ ਤੇ ਅਹਿਸਾਨਮੰਦ ਹੈਗੇ ਹੋ, ਤਾਂ ਇਸ ਗੱਲ ਨੂੰ ਅੱਗੇ ਜ਼ਰੂਰ ਤੋਰਿਓ। ਬਹੁਤ ਬਹੁਤ ਧੰਨਵਾਦ।